ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਜੀ ਦੇ ਸਨਮੁਖ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਇੱਕ KAVITA ਪੜ੍ਹਨ ਜਾ ਰਹੀ ਹਾਂ, ਜਿਸ KAVITA ਦੇ ਵਿੱਚ ਕਵੀ ਨੇ ਬਹੁਤ ਖੂਬ ਬਿਆਨਿਆ ਹੈ ਵਜ਼ੀਦਾ ਕਿਵੇਂ ਸਾਹਿਬਜ਼ਾਦਿਆਂ ਨੂੰ ਆਪਣੇ ਦੀਨ ਈਮਾਨ ਤੋਂ ਡੋਲਣ ਦੀਆਂ ਗੱਲਾਂ ਕਰ ਰਿਹਾ ਹੈ ਤੇ ਸਾਹਿਬਜ਼ਾਦਿਆਂ ਨੇ ਉਹਦਾ ਕੀ ਜਵਾਬ ਦਿੱਤਾ ਹੈ। ਇਹ KAVITA ਦੇ ਵਿੱਚ ਬੜੇ ਖੂਬਸੂਰਤ ਤਰੀਕੇ ਦੇ ਨਾਲ ਸ਼ਾਇਰ ਵੱਲੋਂ ਲਿਖਿਆ ਗਿਆ ਹੈ। ਆਓ ਪਿਆਰ ਦੇ ਨਾਲ ਸ਼ਰਵਣ ਕਰੀਏ। ਫਤਿਹ ਸਿੰਘ ਤੇ ਜੋਰਾਵਰ ਸਿੰਘ ਜੀ ਨੂੰ, ਫਤਿਹ ਸਿੰਘ ਤੇ ਜੋਰਾਵਰ ਸਿੰਘ ਜੀ ਨੂੰ ਕਹਿਣ ਲੱਗਾ ਵਜ਼ੀਦਾ ਪਿਆਰ ਦੇ ਨਾਲ, ਛੱਡੋ ਦੀਨ ਤੇ ਹੁਣੇ ਹੀ ਪੜ੍ਹੋ ਕਲਮਾ, ਉਹ ਦਿਨ ਕੱਟ ਲੋ ਮੌਜ ਬਹਾਰ ਦੇ ਨਾਲ। ਜੇਕਰ ਨਾ ਕੀਤੀ ਫਿਰ ਵੇਖ ਲੈਣਾ, ਸੀਸ ਉੱਡੇਗਾ ਤੇਜ਼ ਤਲਵਾਰ ਦੇ ਨਾਲ। ਨਾਲ ਤੁਸਾਂ ਦੇ ਉਦੋਂ ਵੀ ਵੱਧ ਹੋਸੀ ਉਹ ਜਿਹੜੀ ਹੋਈ ਅਜੀਤ ਜੁਝਾਰ ਦੇ ਨਾਲ, ਜਿਹੜੀ ਹੋਈ ਅਜੀਤ ਜੁਝਾਰ ਦੇ ਨਾਲ। ਮੇਰੇ ਗੁੱਸੇ ਤਾਈਂ ਤੁਸੀਂ ਜਾਣਦੇ ਨਹੀਂ, ਉਹ ਮੇਰੇ ਗੁੱਸੇ ਤਾਈਂ ਤੁਸੀਂ ਜਾਣਦੇ ਨਹੀਂ, ਜੇਕਰ ਨਰਮ ਹੋਵਾਂ ਤੇ ਬਹੁਤ ਨਰਮ ਹਾਂ ਮੈਂ, ਆਵੇ ਜੋਸ਼ ਤੇ ਕਾਲ ਵੀ ਠਹਿਰਦਾ ਨੀ, ਉਹ ਉਹ ਵੀ ਕੰਬ ਉੱਠੇ ਇੰਨਾ ਗਰਮ ਹਾਂ ਮੈਂ। ਮੈਨੂੰ ਤਰਸ ਆਵੇ ਸ਼ਕਲ ਵੇਖ ਭੋਲੀ, ਮੈਨੂੰ ਤਰਸ ਆਵੇ ਸ਼ਕਲ ਵੇਖ ਭੋਲੀ, ਅਜੇ ਤੁਸੀਂ ਹੋ ਬਾਲ ਅਣਜਾਣ ਦੋਵੇਂ, ਮੰਨੋ ਦੀਨ ਕਿਉਂ ਜਾਨ ਗਵਾਵਦੇ ਹੋ, ਉਹ ਵੇਖੋ ਖੁਸ਼ੀ ਕੋਈ ਵਿੱਚ ਜਹਾਨ ਦੋਵੇਂ। ਭਲਾ ਤੁਸਾਂ ਕੀ ਲੈਣਾ ਏ ਧਰਮ ਵਿੱਚੋਂ, ਉਹ ਭਲਾ ਤੁਸਾਂ ਕੀ ਲੈਣਾ ਏ ਧਰਮ ਵਿੱਚੋਂ, ਕਰੋ ਹੁਣੇ ਕਬੂਲ ਈਮਾਨ ਦੋਵੇਂ। ਈਨ ਮੰਨੋ ਤੇ ਕਰੋਗੇ ਬਾਦਸ਼ਾਹੀ, ਉਹ ਬਣੋ ਅੱਜ ਤੋਂ ਸ਼ਾਹ ਸੁਲਤਾਨ ਦੋਵੇਂ, ਬਣੋ ਅੱਜ ਤੋਂ ਸ਼ਾਹ ਸੁਲਤਾਨ ਦੋਵੇਂ। ਪੈਂਡਾ ਕਦੀ ਵੀ ਤੁਸਾਂ ਤੋਂ ਮੁੱਕਣਾ ਨਹੀਂ, ਕਾਹਨੂੰ ਪੈ ਗਏ ਹੋ ਔਖੇ ਪੰਧ ਅੰਦਰ। ਜੇਕਰ ਹੁਣ ਵੀ ਤੁਸਾਂ ਇਨਕਾਰ ਕੀਤਾ, ਚਿਣੇ ਜਾਓਗੇ ਦੋਵੇਂ ਹੀ ਕੰਧ ਅੰਦਰ, ਉਹ ਚਿਣੇ ਜਾਓਗੇ ਦੋਵੇਂ ਹੀ ਕੰਧ ਅੰਦਰ। ਅੱਗੋਂ ਗੱਜ ਕੇ ਕਿਹਾ ਇਹ ਬੱਚਿਆਂ ਨੇ, ਬੇਈਮਾਨ ਜ਼ਬਾਨ ਨੂੰ ਬੰਦ ਕਰ ਲੈ, ਭੰਨ ਹੱਡੀਆਂ ਤੇ ਪਿੰਜ ਰੂੰ ਵਾਂਗੂ ਕੱਢ ਆਂਦਰਾਂ ਤੇ ਤੰਦ ਤੰਦ ਕਰ ਲੈ। ਸਾਨੂੰ ਮੌਤ ਦੇ ਵਿੱਚੋਂ ਆਨੰਦ ਮਿਲਦਾ ਹੈ, ਸਾਨੂੰ ਮੌਤ ਦੇ ਵਿੱਚੋਂ ਆਨੰਦ ਮਿਲਦਾ ਹੈ, ਕਤਲ ਕਰ ਤੇ ਚਿੱਤ ਆਨੰਦ ਕਰ ਲੈ। ਸਾਨੂੰ ਵੱਢ ਛੇਤੀ ਛੇਤੀ ਕਰ ਟੋਟੇ, ਉਹ ਅੱਡੋ ਅੱਡ ਸਾਡਾ ਬੰਦ ਬੰਦ ਕਰ ਦੇ, ਉਹ ਅੱਡੋ ਅੱਡ ਸਾਡਾ ਬੰਦ ਬੰਦ ਕਰ ਦੇ। ਤੇਰੇ ਫਾਂਸੀ ਦੇ ਰੱਸੇ ਨੂੰ ਚੁੰਮ ਕੇ ਤੇ ਤੇਰੇ ਫਾਂਸੀ ਦੇ ਰੱਸੇ ਨੂੰ ਚੁੰਮ ਲਾਂਗੇ, ਉਹ ਝੂਲਾ ਸਮਝ ਕੇ ਅਸਾਂ ਉਸ ਨੂੰ ਝੂਲਣਾ ਏ। ਐ ਪਰ ਦੀਨ ਦਾ ਨਾਂ ਨਾ ਲਈ ਸੂਬੇ, ਹੋ ਅਸਾਂ ਕਦੇ ਨਾ ਦੀਨ ਕਬੂਲਣਾ ਏ, ਹੋ ਅਸਾਂ ਕਦੇ ਨਾ ਦੀਨ ਕਬੂਲਣਾ ਏ। ਜਿਹੜੀ ਮੌਤ ਦਾ ਡਰ ਵਿਖਾਏ ਸਾਨੂੰ, ਉਹ ਜਿਹੜੀ ਮੌਤ ਦਾ ਡਰ ਵਿਖਾਏ ਸਾਨੂੰ, ਉਹਦੇ ਨਾਲ ਨੇ ਵਣਜ ਵਪਾਰ ਸਾਡੇ। ਸਾਡੀ ਮੌਤ ਦੇ ਵਿੱਚ ਹੀ ਜ਼ਿੰਦਗੀ ਏ, ਇਹਦੇ ਨਾਲ ਨੇ ਮੁੱਢ ਤੋਂ ਪਿਆਰ ਸਾਡੇ। ਅਸਾਂ ਮੌਤ ਨੂੰ ਸਮਝਿਆ ਖੇਡ ਪਿਆਰੀ, ਅਸਾਂ ਮੌਤ ਨੂੰ ਸਮਝਿਆ ਏ ਖੇਡ ਪਿਆਰੀ, ਮੁੱਢੋਂ ਖੇਡਦੇ ਰਹੇ ਪਰਿਵਾਰ ਸਾਡੇ। ਹੋ ਅਜੇ ਕੱਲ੍ਹ ਦੀ ਗੱਲ ਐ ਬੰਨ ਸਿਰੇ, ਵਿਆਹੇ ਗਏ ਅਜੀਤ ਜੁਝਾਰ ਸਾਡੇ, ਉਹ ਵਿਆਹੇ ਗਏ ਅਜੀਤ ਜੁਝਾਰ ਸਾਡੇ। ਸਾਥੀ ਮੌਤ ਤੇ ਅਸੀਂ ਅਸੀਂ ਤੇ ਬਣੀ ਹੋਈ ਐ, ਸਾਥੀ ਮੌਤ ਦੇ ਅਸੀਂ ਤੇ ਬਣੀ ਹੋਈ ਏ, ਸਾਥਣ ਮੌਤ ਵੀ ਏ ਅਜੇ ਤੀਕ ਸਾਡੀ। ਉਹ ਛੇਤੀ ਕਰ ਤੇ ਕੱਢ ਅਰਮਾਨ ਦਿਲ ਦੇ, ਉਹ ਕਰਦੇ ਹੋਣਗੇ ਵੀਰੇ ਉਡੀਕ ਸਾਡੀ, ਉਹ ਕਰਦੇ ਹੋਣਗੇ ਵੀਰੇ ਉਡੀਕ ਸਾਡੀ। ਸਾਨੂੰ ਸੁੱਝਦਾ ਹੈ ਜ਼ੁਲਮ ਦੀ ਤੱਕੜੀ ਤੇ, ਸਾਨੂੰ ਸੁੱਝਦਾ ਹੈ ਜ਼ੁਲਮ ਦੀ ਤੱਕੜੀ ਤੇ, ਸਾਡੇ ਸਬਰ ਨੂੰ ਅਜੇ ਤੂੰ ਤੋਲਿਆ ਨੀ। ਪਿਆ ਹੋਇਆ ਏ ਭੁਲੇਖੇ ਵਿੱਚ ਪਾਪੀਆ ਓਏ, ਸਾਡੀ ਅਣਖ ਨੂੰ ਅਜੇ ਪੜਚੋਲਿਆ ਨਹੀਂ। ਸਾਡੇ ਜੁੱਸੇ ਦੇ ਵਿੱਚ ਹੈ ਖੂਨ ਉਹਦਾ, ਸਾਡੇ ਜੁੱਸੇ ਦੇ ਵਿੱਚ ਹੈ ਖੂਨ ਉਹਦਾ, ਉਹ ਪਿਤਾ ਵਾਰ ਕੇ ਵੀ ਜਿਹੜਾ ਡੋਲਿਆ ਨੀ। ਉਸ ਸ਼ਹਿਨਸ਼ਾਹ ਦੇ ਅਸੀਂ ਪੋਤਰੇ ਹਾਂ, ਉਹ ਸੀਸ ਦੇ ਕੇ ਵੀ ਸੀਸ ਸੀ ਜੋ ਬੋਲਿਆ ਨਹੀਂ, ਉਹ ਸੀਸ ਦੇ ਕੇ ਵੀ ਸੀ ਜੋ ਬੋਲਿਆ ਨਹੀਂ। ਸਾਨੂੰ ਅਜੇ ਵੀ ਚਾਨਣਾ ਦਿਸਦਾ ਹੈ, ਸਾਨੂੰ ਅਜੇ ਵੀ ਚਾਨਣਾ ਦਿਸਦਾ ਏ, ਤੇਰੇ ਪਾਪ ਤੇ ਜ਼ੁਲਮ ਦੇ ਅੰਧ ਅੰਦਰ। ਅਸੀਂ ਭੌਰ ਹਾਂ ਭੌਰਾਂ ਦੇ ਵਾਂਗਰਾਂ ਹੀ, ਫੁੱਲ ਬਣ ਕੇ ਬਵਾਂਗੇ ਕੰਧ ਅੰਦਰ, ਫੁੱਲ ਬਣ ਕੇ ਬਵਾਂਗੇ ਕੰਧ ਅੰਦਰ। ਸਬਰ ਸਿਦਕ ਪੂਰਾ ਵੇਖ ਬੱਚਿਆਂ ਦਾ, ਸਬਰ ਸਿਦਕ ਪੂਰਾ ਵੇਖ ਬੱਚਿਆਂ ਦਾ, ਜ਼ਾਲਮ ਆ ਗਿਆ ਝੱਟ ਅਹੰਕਾਰ ਦੇ ਵਿੱਚ। ਚੜ੍ਹਿਆ ਜੋਸ਼ ਤੇ ਹੋਸ਼ ਨਾ ਰਹੀ ਉਹਨੂੰ, ਖੌਫ ਛਾ ਗਿਆ ਕੁੱਲ ਦਰਬਾਰ ਦੇ ਵਿੱਚ।
ਹੋਇਆ ਕੋਈ ਜਨੂਨ ਸਵਾਰ ਸਿਰ ਤੇ, ਪਾਪ ਨੱਚਿਆ ਉਸ ਮਕਾਰ ਦੇ ਵਿੱਚ। ਦਸਮ ਪਿਤਾ ਦੇ ਦੋਵੇਂ ਹੀ ਚੰਦ ਸੋਹਣੇ, ਉਹ ਚਿਣੇ ਉਸ ਨੇ ਝੱਟ ਦੀਵਾਰ ਦੇ ਵਿੱਚ, ਉਹ ਚਿਣੇ ਉਸ ਨੇ ਝੱਟ ਦੀਵਾਰ ਦੇ ਵਿੱਚ। ਮਹਿਲ ਸਿੱਖੀ ਦਾ ਅੱਜ ਜੋ ਵੇਖਦੇ ਹੋ, ਮਹਿਲ ਸਿੱਖੀ ਦਾ ਅੱਜ ਜੋ ਵੇਖਦੇ ਹੋ, ਇਹ ਹੈ ਸਦਕੇ ਉਹਨਾਂ ਕੁਰਬਾਨੀਆਂ ਦਾ, ਇਹ ਹੈ ਸਦਕਾ ਉਹਨਾਂ ਕੁਰਬਾਨੀਆਂ ਦਾ। ਛੋਟੀ ਉਮਰ 'ਚ ਰੂਹ ਆਜ਼ਾਦ ਕੀਤੀ, ਛੋਟੀ ਉਮਰ 'ਚ ਰੂਹ ਆਜ਼ਾਦ ਕੀਤੀ, ਡਿੱਠਾ ਮੂੰਹ ਨਾ ਉਹਨਾਂ ਜਵਾਨੀਆਂ ਦਾ, ਉਹ ਡਿੱਠਾ ਮੂੰਹ ਨਾ ਉਹਨਾਂ ਜਵਾਨੀਆਂ ਦਾ, ਡਿੱਠਾ ਮੂੰਹ ਨਾ ਉਹਨਾਂ ਜਵਾਨੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।